ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ London ਇੱਕ ਪਾਰਕ ਵਿੱਚ ਖਲੋ ਕੇ ਖੁਸ਼ਖਬਰੀ ਦੱਸਣੀ ਚਾਹੁੰਦੀ ਹਾਂ ਕਿ ਜਿੱਥੇ ਇੱਕ 7 ਸਾਲ ਤੇ 9 ਸਾਲ ਦੇ ਦੋ ਸਿੱਖ ਬੱਚਿਆਂ ਨੇ ਅੰਮ੍ਰਿਤ ਛਕਿਆ ਸੀ ਤੇ ਪਿਛਲੇ ਹਫਤੇ ਜਦੋਂ ਉਹਨਾਂ ਦੇ School ਦੇ ਪ੍ਰਿੰਸੀਪਲ ਨੂੰ ਪਤਾ ਲੱਗਾ ਵੀ ਉਹਨਾਂ ਨੇ Kirpan ਪਹਿਨੀ ਹੋਈ ਹੈ, ਉਹਨਾਂ ਨੇ ਉਸ ਬੱਚਿਆਂ ਨੂੰ 4 ਦਿਨ School ਨਹੀਂ ਸੀ ਜਾਣ ਦਿੱਤਾ। ਪਰ ਖੁਸ਼ਖਬਰੀ ਇਹ ਹੈ ਕਿ ਉਹਨਾਂ ਦੇ ਮਾਤਾ ਜੀ ਨੇ ਸਾਡੇ ਨਾਲ ਗੱਲਬਾਤ ਕੀਤੀ UNITEDSIKHS ਨਾਲ ਤੇ ਸਿੱਖ ਹੈਲਪਲਾਈਨ ਰਾਹੀਂ ਸਾਡੇ ਕੋਲ ਆਏ ਸਨ ਤੇ ਅਸੀਂ ਉਹਨਾਂ ਨੂੰ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੂੰ ਸਲਾਹ ਦਿੱਤੀ ਵੀ ਤੁਸੀਂ ਕਿਸ ਤਰ੍ਹਾਂ ਆਪਣੇ ਬੱਚਿਆਂ ਦੀ Kirpan ਦੀ ਕੇਸ ਪ੍ਰੈਜ਼ੈਂਟ ਕਰਨੀ ਹੈ School ਦੇ ਪ੍ਰਿੰਸੀਪਲ ਨੂੰ। ਉਹ ਸਾਰੇ ਗੱਲਬਾਤ ਤੋਂ ਬਾਅਦ ਜਦੋਂ ਉਹ ਬੱਚੇ Kirpan ਪਹਿਨ ਕੇ ਗਏ ਕੱਲ੍ਹ School ਨੂੰ, ਉਸ School ਦੇ ਪ੍ਰਿੰਸੀਪਲ ਨੇ ਪਹਿਲਾਂ ਇਸ ਤਰ੍ਹਾਂ ਗੱਲ ਜ਼ਰੂਰ ਕੀਤੀ ਹੈ ਵੀ ਤੁਸੀਂ ਸਿੱਖਾਂ ਦੇ School ਚਲੇ ਜਾਓ, ਤੇ ਜਦੋਂ ਉਹਨਾਂ ਦੀ ਮਾਤਾ ਨੇ ਆਪਣੇ ਗੜ ਖੜ ਕੇ ਕਿਹਾ ਵੀ ਨਹੀਂ, ਉਹ ਇਹ School ਹੀ ਜਾਣਗੇ ਕਿਉਂਕਿ ਇਹ School ਪੜ੍ਹਦੇ ਆਏ ਨੇ, ਵੀ ਡਿਸਕ੍ਰਿਮੀਨੇਸ਼ਨ ਤੁਸੀਂ ਕਰ ਰਹੇ ਹੋ। ਗੱਲਾਂ ਵਿੱਚੋਂ ਗੱਲਾਂ ਨਿਕਲੀਆਂ ਕਿ ਉਹ ਪ੍ਰਿੰਸੀਪਲ ਮੰਨ ਗਈ ਵੀ ਇਹ ਬੱਚੇ ਆਪਣੀ Kirpan ਪਹਿਨ ਕੇ, ਕਮਰ ਕੱਸਾ ਬੰਨ੍ਹ ਕੇ School ਜਾ ਸਕਦੇ ਨੇ।
ਮੇਰੇ ਦੋ ਬੇਟੇ ਆ, ਇੱਕ 7 ਸਾਲ ਦਾ ਤੇ ਇੱਕ 9 ਸਾਲ ਦਾ। ਦੋਨਾਂ ਨੂੰ ਮੈਂ ਸਲੋ ਗੁਰਦੁਆਰੇ ਕੈਂਪ ਤੇ ਲੈ ਕੇ ਜਾਂਦੀ ਹੁੰਦੀ ਸੀਗੀ। ਉੱਥੇ ਸਿੱਖੀ ਕੈਂਪ ਲੱਗਦਾ ਸਾਲ 'ਚ ਦੋ ਵਾਰੀ, ਤੇ ਉੱਥੋਂ ਇਹਨਾਂ ਨੂੰ ਪ੍ਰੇਰਨਾ ਮਿਲੀ ਅੰਮ੍ਰਿਤ ਛਕਣ ਲਈ। ਇੱਥੇ ਵੈਸਟ London ਦੇ School 'ਚ ਪੜ੍ਹਦੇ ਉਹ, ਤੇ ਨਰਸਰੀ ਤੋਂ ਉਸੇ School 'ਚ ਜਾਂਦੇ ਆ। ਲੇਕਿਨ ਜਦੋਂ ਮੇਰਾ ਛੋਟਾ ਬੇਟਾ ਪੀ ਕਰਨ ਲਈ ਜੰਪਰ ਲਾਉਣ ਲੱਗਾ ਤੇ ਟੀਚਰ ਨੇ ਸ੍ਰੀ ਸਾਹਿਬ ਦੇਖ ਲਈ ਤੇ ਉਹ ਪ੍ਰਿੰਸੀਪਲ ਮੈਡਮ ਕੋਲ ਲੈ ਗਈ ਤੇ ਪ੍ਰਿੰਸੀਪਲ ਕਹਿੰਦੀ Kirpan ਨੂੰ ਲਾਹੋ। ਉਹ ਨਾਈਫ ਕਹਿੰਦੇ ਸੀ ਵੈਸੇ ਕਿ ਇਹਨੂੰ ਲਾਹੋ, ਇਹ ਲੈ ਕੇ ਨਹੀਂ ਤੁਸੀਂ School 'ਚ ਆ ਸਕਦੇ। ਤੇ ਫਿਰ ਮੈਂ ਜਦੋਂ ਅਗਲੇ ਦਿਨ ਉਹਨਾਂ ਨੂੰ ਫਿਰ ਸਕੂਲੇ ਲੈ ਕੇ ਗਈ ਤੇ ਉਹ ਕਹਿੰਦੀ ਕਿ Kirpan ਆ, ਇਹਨੂੰ ਲਾਹ ਕੇ ਆਓ, ਉੱਦਾਂ ਨਹੀਂ ਆ ਸਕਦੇ ਸਕੂਲੇ। ਤੇ ਫਿਰ ਮੈਂ ਵਾਪਸ School ਤੋਂ ਵਾਪਸ ਲੈ ਆਈ। ਫਿਰ ਮੈਂ ਉਹਨਾਂ ਨੂੰ ਈਮੇਲ ਤੇ ਲੈਟਰ ਵੀ ਭੇਜੀ ਤੇ ਲੇਕਿਨ ਫਿਰ ਵੀ ਉਹ ਮੰਨਦੇ ਨਹੀਂ। 4 ਦਿਨ ਬੱਚਿਆਂ ਨੂੰ ਸਕੂਲੇ ਨਹੀਂ ਜਾਣ ਦਿੱਤਾ। ਥੋੜ੍ਹੇ ਡਾਕੂਮੈਂਟ ਉਹਨਾਂ ਨੂੰ ਫਾਰਵਰਡ ਕੀਤੇ ਸੀ, ਲੇਕਿਨ ਮੈਂ ਚੰਗੀ ਤਰ੍ਹਾਂ ਕੰਟੈਕਟ ਨਹੀਂ ਕੀਤਾ। ਤੇ ਲੇਕਿਨ ਲੱਕੀਲੀ ਜਿੱਦਣ ਸਕੂਲੇ ਮੈਂ ਸੋਚਿਆ ਲਾਸਟ ਟਾਈਮ ਟਰਾਈ ਕਰਕੇ ਫਿਰ ਆਉਂਦੀ ਹਾਂ, ਮਨਜਿੰਦਰਪਾਲ ਭੈਣ ਜੀ ਦਾ ਫੋਨ ਆ ਗਿਆ ਤੇ ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਸਕੂਲੇ ਜਾ ਕੇ ਇੱਦਾਂ ਕਹਿਣਾ ਆ, ਐਵੇਂ ਨਹੀਂ ਕਹਿਣਾ। ਤੇ ਫਿਰ ਮੈਂ ਸਕੂਲੇ ਜਾ ਕੇ ਦੁਬਾਰਾ ਪ੍ਰਿੰਸੀਪਲ ਨਾਲ ਗੱਲ ਕੀਤੀ ਤੇ ਲੇਕਿਨ ਉਹ ਫਿਰ ਮੰਨ ਗਏ। ਪਹਿਲਾਂ ਤਾਂ ਕਰਦੇ ਸੀ ਤੁਸੀਂ School ਚੇਂਜ ਕਰ ਲਓ, ਤੇ Kirpan ਨਹੀਂ ਪਾ ਸਕਦੇ, ਤੁਸੀਂ ਰੈਪਲਿਕਾ ਪਾ ਲਓ, ਤੁਸੀਂ ਨਕਲੀ ਪਾ ਲਓ। ਤੇ ਮੈਂ ਕਿਹਾ ਨਹੀਂ ਵੀ ਐਵੇਂ ਨਹੀਂ, ਸਾਡੇ ਰਹਿਤ ਮਰਿਆਦਾ 'ਚ ਇੱਦਾਂ ਨਹੀਂ ਹੁੰਦਾ।
ਅਸੀਂ ਇਹ ਇਕੱਲੇ Kirpan ਨਹੀਂ ਕੈਰੀ ਕਰਦੇ, ਚਾਰ ਹੋਰ ਕਕਾਰ ਵੀ ਕੈਰੀ ਕਰਦੇ ਆ, ਪੰਜ ਕਕਾਰ ਪਾਉਣੇ ਹੁੰਦੇ ਆ। ਫਿਰ ਹੁਣ 2 ਦਿਨ ਤੋਂ ਜਾਂਦੇ ਪਏ ਆ ਸਕੂਲੇ, ਸੋ ਕੋਈ ਪ੍ਰੋਬਲਮ ਨਹੀਂ ਗੀ। ਤੋ ਵਾਹਿਗੁਰੂ ਦਾ ਲੱਖ ਲੱਖ ਸ਼ੁਕਰ ਆ, ਕਕਾਰਾਂ ਦੀ ਬੱਚੇ ਰਹਿਤ ਰੱਖ ਸਕੇ। ਤੇ ਭੈਣ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਮਜਿੰਦਰਪਾਲ ਭੈਣ ਜੀ, ਤੁਹਾਡੀ ਐਡਵਾਈਸ ਨਾਲ ਅਸੀਂ ਇੱਥੇ ਤੱਕ ਪਹੁੰਚ ਗਏ ਅੱਜ। Thank you very much.
ਇਸ ਕਰਕੇ ਤੁਸੀਂ ਜਦੋਂ ਵੀ ਕੋਈ ਮੁਸ਼ਕਲਾਂ ਆਉਂਦੀਆਂ ਨੇ Kirpan ਦੀਆਂ, ਕਕਾਰਾਂ ਦੀਆਂ, ਤੁਸੀਂ ਇਹ ਨਹੀਂ ਸਮਝਣਾ ਵੀ ਇਹ ਮੁਸ਼ਕਲ ਆਏਗੀ ਤੇ ਅਸੀਂ ਕੀ ਕਰੀਏ। ਤੁਸੀਂ ਗੱਲਬਾਤ ਕਰਨੀ ਹੈ, UNITEDSIKHS ਨਾਲ ਸੰਪਰਕ ਕਰੋ ਤੇ ਵਾਹਿਗੁਰੂ ਦੀ ਮਿਹਰ ਨਾਲ, ਮਾਪਿਓ ਦੀ ਸਾਥ ਨਾਲ ਇਹ ਸਾਰੇ ਕੰਮ ਹੱਲ ਹੋ ਸਕਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।